Firozpur ਦੇ ਜੇਲ੍ਹ ਰੋਡ ਤੇ ਅੱਜ ਇੱਕ ਸਕਾਰਪੀਓ ਵਿੱਚ ਪੀਆਰਟੀਸੀ ਦੀ ਬੱਸ ਵੱਜਣ ਕਾਰਨ ਹੰਗਾਮਾ ਹੋ ਗਿਆ। ਹੰਗਾਮਾ ਇੰਨਾ ਵੱਧ ਗਿਆ ਕਿ ਦੂਰ ਦੂਰ ਤੱਕ ਜਾਮ ਜਿਹੜਾ ਉਹ ਗੱਡੀਆਂ ਦਾ ਲੱਗ ਗਿਆ। ਤਾਂ ਇਸੇ ਦੌਰਾਨ ਇੱਕ ਐਂਬੂਲੈਂਸ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਉਹ ਕਰਨਾ ਪਿਆ। ਜਾਮ ਕਾਰਨ ਐਂਬੂਲੈਂਸ ਕਾਫੀ ਸਮਾਂ ਜਾਮ ਵਿੱਚ ਫਸੀ ਰਹੀ ਅਤੇ ਅਖੀਰ ਉਸ ਐਂਬੂਲੈਂਸ ਨੂੰ ਵਾਪਸ ਜਿਹੜਾ ਉਹ ਮੁੜਨਾ ਪਿਆ। ਉੱਥੇ ਹੀ ਜਦ ਸਕਾਰਪੀਓ ਚਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਬੱਸ ਜਿਹੜੀ ਆ ਉਸ ਦੀ ਗੱਡੀ ਵਿੱਚ ਲੱਗੀ ਤਾਂ ਉਸ ਦਾ ਕਾਫੀ ਨੁਕਸਾਨ ਜਿਹੜਾ ਉਹ ਕੀਤਾ ਗਿਆ ਅਤੇ ਉੱਪਰੋਂ ਬੱਸ ਚਾਲਕ ਵੱਲੋਂ ਉਸ ਨਾਲ ਬਦਸਲੂਕੀ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੂਰ ਦੂਰ ਤੱਕ ਜਾਮ ਜਿਹੜਾ ਉਹ ਲੱਗਿਆ ਨਜ਼ਰ ਆ ਰਿਹਾ, ਤਾਂ ਐਂਬੂਲੈਂਸ ਜਿਹੜੀ ਆ ਉਹ ਜਾਮ ਵਿੱਚ ਫਸੀ ਹੋਈ ਹੈ। ਉੱਥੇ ਹੀ ਅ, ਲੋਕਾਂ ਦਾ ਕਹਿਣਾ ਹੈ ਕਿ ਇਹ ਰਸਤਾ ਜਿਹੜਾ ਉਹ ਬੱਸਾਂ ਲਈ ਨਹੀਂ ਹੈ, ਛੋਟੇ ਵਹੀਕਲਾਂ ਲਈ ਬਣਿਆ, ਪਰ ਇੱਥੇ ਬੱਸਾਂ ਜਿਹੜੀਆਂ ਉਹ ਇਸ ਰੋਡ ਰਾਹੀਂ ਲੰਘਾਈਆਂ ਜਾ ਰਹੀਆਂ, ਜਿਸ ਕਾਰਨ ਅਕਸਰ ਹੀ ਇੱਥੇ ਜਾਮ ਲੱਗਿਆ ਨਜ਼ਰ ਜਿਹੜਾ ਆਉਂਦਾ ਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਉਹ ਕਰਨਾ ਪੈਂਦਾ। ਉਧਰ ਦੂਸਰੇ ਪਾਸੇ ਜਦ ਬੱਸ ਚਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਜਾਣਕਾਰੀ ਦਿੰਦਿਆਂ ਕੰਡਕਟਰ ਨੇ ਕਿਹਾ ਕਿ ਨੁਕਸਾਨ ਜ਼ਰੂਰ ਹੋਇਆ ਅਤੇ ਜੋ ਵੀ ਨੁਕਸਾਨ ਹੋਇਆ ਉਸ ਦੀ ਭਰਪਾਈ ਜਿਹੜੀ ਆ ਉਹ ਕਰਨ ਲਈ ਤਿਆਰ ਹਨ। ਤਾਂ ਕੀ ਕੁਝ ਕਹਿਣਾ ਹੈ ਦੋਨੇ ਤਰ੍ਹਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸੜਕ ਤੇ ਇਹ ਹਾਦਸਾ ਹੋਇਆ?
ਮੈਂ ਮਲਕੀਤ ਸਿੰਘ ਮੇਰਾ ਨਾਂ ਜੀ, ਬਾਗੀ ਹਸਪੀਟਲ ਤੋਂ ਜੇ ਸਦਰ ਥਾਣੇ ਨੂੰ ਲਿੰਕ ਰੋਡ ਜਾਂਦੀ ਹੈ, ਜੇਲ੍ਹ ਦੇ ਬਿਲਕੁਲ ਨਾਲ। ਇੱਥੋਂ ਮੈਂ ਜਾ ਰਿਹਾ ਸੀ ਸਦਰ ਥਾਣੇ ਵਾਲੀ ਸਾਈਡ ਨੂੰ ਲਿੰਕ ਰੋਡ ਤੇ, ਅੱਗੋਂ ਬੱਸ ਆਈ, ਬੱਸ ਨੇ ਯਕਦਮ ਬੱਸ ਵੱਟ ਦਿੱਤੀ। ਮੇਰੀ ਗੱਡੀ ਦੀ ਬੈਕ ਸਾਈਡ ਤੋਂ ਲਾਈਟ ਟੁੱਟ ਗਈ, ਨੁਕਸਾਨ ਕਾਫੀ ਕਰਤਾ ਹੈ। ਜੇ ਮੈਂ ਡਰਾਈਵਰ ਨੂੰ ਕਿਹਾ, ਡਰਾਈਵਰ ਅੱਗੋਂ ਮੰਦਾ ਚੰਗਾ ਬੋਲਿਆ ਹੈ। ਤੇ ਜਦੋਂ ਕਿ ਮੈਨੂੰ ਪ੍ਰਸ਼ਾਸਨ ਨੇ ਜੋ ਪ੍ਰੋਸੈਸ ਹੁੰਦਾ ਪਤਾ ਲੱਗਿਆ ਵੀ ਲਿੰਕ ਰੋਡ ਹੈ, ਇਹ ਬੱਸਾਂ ਦਾ ਰੂਟ ਨਹੀਂ ਹੈਗਾ, ਪਰ ਫਿਰ ਵੀ ਬੱਸ ਵਾਲਾ ਬੱਸਾਂ ਟਪਾ ਰਹੇ ਨੇ, ਜਦੋਂ ਕਿ ਹੈਵੀ ਵਹੀਕਲ ਟ੍ਰੈਫਿਕ ਰੋਕ ਰਹੀ ਹੈ, ਟ੍ਰੈਫਿਕ ਰੋਕ ਰਹੇ ਨੇ, ਪਰ ਇਹ ਵੀ ਤਾਂ ਹੈਵੀ ਹੈ ਨਾ। ਲਿੰਕ ਰੋਡ ਤੋਂ ਜਾ ਕੇ ਬੱਚਿਆਂ ਸਕੂਲ ਸਾਹਮਣੇ ਆ, ਉੱਥੇ ਨੁਕਸਾਨ ਕਰਦੇ ਪਏ ਨੇ।
ਛੁੱਟੀ ਦਾ ਟਾਈਮ ਨਾ ਤਾਂ ਬੱਚੇ ਵੇਖੇ ਨੇ।
ਛੁੱਟੀ ਦਾ ਟਾਈਮ ਕੁਛ ਨਹੀਂ ਵੇਖਿਆ ਉਹਨੇ ਸਾਡਾ ਮੇਰੀ ਬਾਤ ਮੇਰਾ ਨੁਕਸਾਨ ਕੀਤਾ, ਮੇਰੀ ਗੱਡੀ ਦਾ ਨੁਕਸਾਨ ਕੀਤਾ। ਉਹਦੇ 'ਚ ਮੈਂ ਭੱਜ ਕੇ ਬਾਹਰ ਨਾ ਨਿਕਲਦਾ ਰੌਂਗ ਸਾਈਡ ਜਾ ਕੇ ਤੇ ਉਹ ਸਾਡਾ ਮੇਰਾ ਵੀ ਕੋਈ ਨੁਕਸਾਨ ਕਰਨਾ।
ਇਹ ਤਾਂ ਬੱਸਾਂ ਅਕਸਰ ਹੀ ਇੱਥੋਂ ਨਿਕਲਦੀਆਂ ਨੇ।
ਪਰ ਬੱਸਾਂ ਲਾਉ ਨਹੀਂ ਹੈਗੀਆਂ, ਟ੍ਰੈਫਿਕ ਪੁਲਿਸ, ਜ਼ਿਲ੍ਹਾ ਪੁਲਿਸ, ਟ੍ਰੈਫਿਕ ਪੁਲਿਸ ਕੁਛ ਨਹੀਂ ਕਰ ਰਹੀ ਇਹਨਾਂ ਬਾਰੇ। ਤਾਂ ਆਖਰਕਾਰ ਛੇਤੀ ਥੋੜੇ ਦਿਨਾਂ ਬਾਅਦ ਇੱਥੇ ਹਾਦਸਾ ਵੇਖਣ ਨੂੰ ਮਿਲਦਾ ਹੈ ਬੱਸਾਂ ਨਾਲ ਹੀ। ਤੇ ਪ-
ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਹੋਇਆ?
ਮੇਰਾ ਤਕਰੀਬਨ ਦਸ ਬਾਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਡਰਾਈਵਰ ਨਾਲ ਕੋਈ ਗੱਲਬਾਤ ਹੋਈ ਹੈ?
ਡਰਾਈਵਰ ਕੋਈ ਡਾਹ ਨਹੀਂ ਦੇ ਰਿਹਾ, ਕੋਈ ਗੱਲਬਾਤ ਨਹੀਂ ਕਰ ਰਿਹਾ, ਅੱਗੋਂ ਅਪਸ਼ਬਦ ਬੋਲ ਰਹੇ ਨੇ।
ਹੁਣ ਕੀ ਮੰਗ ਕਰਦੇ ਹੋ?
ਮੈਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਨਾ ਜਿਹੜਾ ਕਿ ਬੱਸਾਂ ਰੂਟ ਬੰਦ ਕੀਤਾ ਜਾਵੇ ਇੱਥੋਂ, ਤੇ ਨੰਬਰ ਦੋ ਜਿਹੜੀ ਹੈਗੀ ਬੱਸ ਵਾਲੇ ਖਿਲਾਫ ਕਾਰਵਾਈ ਕਰਕੇ ਤੇ ਮੇਰਾ ਨੁਕਸਾਨ ਭਰਪਾਈ ਕਰਾਇਆ ਜਾਵੇ।
ਇਹ ਕਿਸ ਤਰ੍ਹਾਂ ਬੱਸ ਲੱਗੀ?
ਵੀਰ ਜੀ ਸਤਿ ਸ੍ਰੀ ਅਕਾਲ ਜੀ। ਗੱਡੀ ਆ ਰਹੀ ਆ, ਸਕੂਲ ਆ ਜੀ, ਇਧਰਲੇ ਪਾਸੇ ਮੋਟਰਸਾਈਕਲ ਖੜਾ ਸੀਗਾ, ਪਰਲੀ ਸਾਈਡ ਵੀਰ ਗੱਡੀ ਲੈ ਕੇ ਆ ਰਿਹਾ ਜੀ, ਇਧਰਲੇ ਪਾਸੇ ਮੋਟਰਸਾਈਕਲ ਖੜਾ ਸੀ। ਜਦੋਂ ਬੱਸ ਅੱਗੋਂ ਮਾੜਾ ਜਿਹਾ ਮੋਟਰਸਾਈਕਲ ਨੂੰ ਦਬਾ ਕੇ ਪਰਲੇ ਪਾਸੇ ਘੁੰਮੀ ਆ, ਉਹਨਾਂ ਨੇ ਆਪਣੀ ਗੱਡੀ ਮਾਸਾ ਵੀ ਸੜਕ ਤੋਂ ਨਹੀਂ ਥੱਲੇ ਤਾਰੀ, ਉੱਥੇ ਹੀ ਖੜੀ ਕੀਤੀ। ਤੁਸੀਂ ਪਰਲੀ ਸਾਈਡ ਵੇਖ ਸਕਦੇ ਹੋ ਕਿੰਨੀ ਬਚੀ ਹੈ ਜੀ। ਉੱਥੇ ਉਸ ਦੇ ਕਾਰਨ ਮਾੜੀ ਜਿਹੀ ਗੱਡੀ ਨਾਲ ਟੱਚ ਹੋਈ ਹੈ, ਉਤਰਦਿਆਂ ਸਾਰ ਹੀ ਆ ਕੇ ਡਰਾਈਵਰ ਨੂੰ ਮਾੜਾ ਚੰਗਾ ਬੋਲੇ ਨੇ ਜੀ, ਜਿਸ ਕਰਕੇ ਇਹ ਗੱਡੀ ਰੋਕਤੀ ਆ ਵੀ ਚਲੋ ਕਾਰਵਾਈ ਹੋ ਜਾਏਗੀ, ਤੁਸੀਂ ਕਾਹਲੇ ਨਾ ਪਾਓ। ਜਿਹੜੀ ਮੇਨ ਗੱਲ ਇਹ ਹੈ ਸਰ ਜੀ।
ਤੇ
ਇਹ ਰੂਟ ਜਿਹੜਾ ਬੱਸਾਂ ਵਾਲਾ ਰੂਟ ਹੈ ਇਹ?
ਹਾਂਜੀ ਹਾਂਜੀ ਸਰ ਜੀ, ਸ਼ਹਿਰ ਦਾ ਰੂਟ ਆ, ਸ਼ਹਿਰ ਦੇ ਦਿੱਤਾ ਹੋਇਆ ਰੂਟ ਜੀ, ਇੱਧਰ ਦੀ ਰਸਤਾ ਦਿੱਤਾ ਹੋਇਆ ਗੱਡੀਆਂ ਨੂੰ ਸਰ।
ਪਰ ਲੋਕਾਂ ਦਾ ਕਹਿਣਾ ਕਿ ਇਹ ਰੂਟ ਜਿਹੜਾ ਬੱਸਾਂ ਦਾ ਨਹੀਂ ਗਾ, ਫਿਰ ਵੀ ਇੱਥੋਂ ਬੱਸਾਂ ਜਿਹੜੀਆਂ
ਨਹੀਂ ਸਰ ਜੀ, ਡੀਸੀ ਸਾਹਿਬ ਦੀ ਮਨਜ਼ੂਰੀ ਨਾਲ ਜਦੋਂ ਸ਼ਹਿਰ ਗੱਡੀਆਂ ਆਉਣ ਲੱਗੀਆਂ, ਡੀਸੀ ਸਾਹਿਬ ਦੀ ਮਨਜ਼ੂਰੀ ਨਾਲ ਇਹ ਰੂਟ ਮਿਲਿਆ ਜੀ। ਤੁਸੀਂ ਐਸ ਸਾਈਡ ਗੱਡੀਆਂ ਲੈ ਕੇ ਆਓ ਸਰ ਜੀ।
ਮਿਲਿਆ ਹੋਇਆ?
ਹਾਂਜੀ, ਮਿਲਿਆ ਹੋਇਆ ਸਰ ਜੀ, ਸ਼ਹਿਰ ਗੱਡੀਆਂ ਆਉਣ ਲੱਗੀਆਂ ਨੇ ਜੀ। ਪਹਿਲਾਂ ਸਰ ਜੀ ਛਾਉਣੀ ਤੋਂ ਗੱਡੀਆਂ ਮੁੜਦੀਆਂ ਸੀ ਜੀ। ਹਾਂਜੀ।